ਤੇ ਭੈਣਾਂ ਆਈਆਂ, ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਠੇ ਹੋਏ ਆ ਇੱਥੇ ਕਿਉਂਕਿ ਜਿਹੜੀ ਸਰਕਾਰ ਆ, ਇੱਕ ਪੰਜਾਬੀ ਦੀ ਕਹਾਵਤ ਆ, ਮਰ ਗਏ ਤੇ ਮੁੱਕਰ ਗਏ, ਉਹਦਾ ਕੋਈ ਮੁੱਲ ਨਹੀਂ। ਇਹ ਮਰ ਵੀ ਗਈ ਆ ਤੇ ਮੁੱਕਰ ਵੀ ਗਈ ਆ ਸਾਰਿਆਂ ਵਾਅਦਿਆਂ ਤੋਂ, ਕਿਉਂਕਿ ਭਗਵੰਤ ਮਾਨ ਜੋ ਕਹਿੰਦਾ ਹੁੰਦਾ ਸੀ, ਤੁਸੀਂ ਆਮ ਰੋਜ਼ ਵੇਖਦੇ ਜੇ ਕੈਸਟਾਂ ਦੇ ਵਿੱਚ ਕਿ ਕਿਸੇ ਵੀ ਯੂਨੀਅਨ ਵਾਲੇ ਨੂੰ ਧਰਨਾ ਨਹੀਂ ਲਾਉਣਾ ਪਊ, ਕਿਸੇ ਸਰਕਾਰੀ ਮੁਲਾਜ਼ਮ ਨੂੰ ਧਰਨਾ ਨਹੀਂ ਲਾਉਣਾ ਪਊ। ਮਤਲਬ ਜੋ ਵੀ ਕਹਿੰਦਾ ਸੀ, ਹਰ ਗੱਲ ਤੇ ਫੇਲ ਹੋ ਗਿਆ। ਜਿੰਨੇ ਧਰਨੇ ਇਹਦੀ ਸਰਕਾਰ 'ਚ ਲੱਗੇ, ਓਨੇ ਕਦੀ ਲੱਗੇ ਹੀ ਨਹੀਂ। ਜਿੰਨਾ ਝੂਠ ਬੋਲ ਬੋਲ ਕੇ ਇਹਨੇ ਸਰਕਾਰ ਬਣਾਈ ਆ, ਮਤਲਬ ਸੱਚੀ ਗੱਲ ਇੱਕ ਵੀ ਪੈਦਾ ਨਹੀਂ ਹੋ ਰਹੀ। ਇਹ ਕਰਕੇ ਜੇ ਕਿਸਾਨ ਆਪਣਾ ਦੁੱਖ, ਪਹਿਲੀ ਗੱਲ ਤੇ ਇਹ ਆ, ਜਿੱਦਣ ਮੀਟਿੰਗ ਸੱਦੀ ਆ, ਇਹਨੇ ਘਰ ਬੁਲਾਇਆ ਕਿਸਾਨਾਂ ਨੂੰ, ਤੇ ਪੰਜਾਬ ਆ ਜਿਹੜਾ, ਮੇਰੇ ਵੀਰ ਬਜ਼ੁਰਗ ਵੀ ਬੈਠੇ ਆ, ਕੋਈ ਕਤਲ